ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਜੈ ਸ਼੍ਰੀ ਬਾਲਾ ਜੀ। ਦੋਸਤੋ, ਜਿਸ ਚੀਜ਼ ਦਾ ਇੰਤਜ਼ਾਰ ਅਬੋਹਰ ਵਾਸੀ ਕਰ ਰਹੇ ਸੀ, ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਨੇ। ਮੁੰਜਾਲ ਕੈਬ ਸਰਵਿਸ ਨੇ ਇਹ ਸਰਵਿਸ ਸ਼ੁਰੂ ਕਰਤੀ ਹੈ ਵੀ ਆਪਾਂ ਸਵੇਰੇ ਇੱਥੋਂ ਚੱਲੀਏ ਤੇ ਸਾਲਾਸਰ ਦੇ ਦਰਸ਼ਨ ਕਰਕੇ ਸ਼ਾਮ ਨੂੰ ਘਰੇ ਵਾਪਸ ਆ ਜਾਈਏ। ਇਸ ਤਰ੍ਹਾਂ ਦੀ ਸਰਵਿਸ ਜਿਹੜੀ ਆ ਮੁੰਜਾਲ ਕੈਬ ਸਰਵਿਸ ਵੱਲੋਂ ਸ਼ੁਰੂ ਕੀਤੀ ਗਈ ਹੈ। ਆਪਾਂ ਪ੍ਰਸ਼ਾਂਤ ਮੁੰਜਾਲ ਜੀ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਇਹ ਕੈਬ ਸਰਵਿਸ ਕਿੰਨੇ ਵਜੇ ਚੱਲਦੀ ਹੈ, ਕਿੱਥੋਂ ਚੱਲਦੀ ਹੈ ਤੇ ਕਿਰਾਇਆ ਕੀ ਰਹਿਣ ਵਾਲਾ ਹੈ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜੇ, ਕਿਉਂਕਿ ਜਿਨ੍ਹਾਂ ਦੋਸਤਾਂ ਨੇ, ਜਿਨ੍ਹਾਂ ਭਰਾਵਾਂ ਨੇ, ਜਿਨ੍ਹਾਂ ਭਗਤਾਂ ਨੇ ਸਾਲਾਸਰ ਦੇ ਦਰਸ਼ਨ ਕਰਨ ਵਾਸਤੇ ਜਾਣਾ ਹੋਵੇ, ਉਹ ਇਹ ਕੈਬ ਸਰਵਿਸ ਦਾ ਲਾਭ ਚੁੱਕ ਸਕਦੀ ਹੈ। ਸਰ, ਵੀਡੀਓ 'ਚ ਸਵਾਗਤ ਹੈ ਜੀ ਸਾਡੀ ਵੀਡੀਓ 'ਚ ਜੀ। ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ ਵੀ ਕਿਹੜੀ ਕਿਹੜੀ ਸਰਵਿਸ ਇਸ ਵਕਤ ਅ, ਮੁੰਜਾਲ ਕੈਬ ਸਰਵਿਸ ਵੱਲੋਂ ਦਿੱਤੀ ਜਾ ਰਹੀ ਹੈ ਜੀ।
ਜੀ, ਸਭ ਤੋਂ ਪਹਿਲੇ ਸਾਰਿਆਂ ਨੂੰ ਰਾਮ ਰਾਮ ਜੀ, ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ ਜੀ। ਪ੍ਰਮਾਤਮਾ ਸਭ ਦੀਆਂ ਚੜ੍ਹਦੀਆਂ ਕਲਾਵਾਂ 'ਚ ਸਭ ਨੂੰ ਰੱਖੇ। ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਸਾਰੇ ਭਰਾਵਾਂ ਘਰੇ ਸੁੱਖ ਸ਼ਾਂਤੀ ਰਹੇ, ਸਾਰੇ ਭੈਣ ਭਰਾਵਾਂ ਘਰੇ ਸੁੱਖ ਸ਼ਾਂਤੀ ਦਾ ਵਾਸ ਹੋਵੇ। ਅਸੀਂ ਤਾਂ ਪ੍ਰਮਾਤਮਾ ਕੋਲੋਂ ਹੀ ਮੰਗਦੇ ਹਾਂ। ਤੇ ਅਸੀਂ ਤੁਹਾਡੇ ਵਾਸਤੇ ਹੁਣ ਇੱਕ ਨਵਰਾਤਰੇ ਨਵਰਾਤਰੇ ਕੈਬ ਸਰਵਿਸ ਸ਼ੁਰੂ ਸ਼ੁਰੂ ਕਰਨ ਜਾ ਰਹੇ ਹਾਂ ਅਬੋਹਰ ਤੋਂ ਸਾਲਾਸਰ, ਜੋ ਕਿ ਸਵੇਰੇ ਪੰਜ ਵਜੇ ਤੋਂ ਪੰਜ ਵਜੇ ਹੀ ਜਾਏਗੀ ਤੇ ਸਾਢੇ ਦਸ ਗਿਆਰਾਂ ਵਜੇ ਉੱਥੇ ਪਹੁੰਚ ਕੇ ਤੇ ਤਿੰਨ ਵਜੇ ਉੱਥੋਂ ਦੀ ਵਾਪਸੀ ਦਾ ਟਾਈਮ ਹੈ, ਤੇ ਤਿੰਨ ਦੇ ਚਾਰ ਵੀ ਹੋ ਸਕਦੇ ਹੈ, ਤੇ ਪਰ ਸਵੇਰੇ ਮਾਰਨਿੰਗ ਦਾ ਟਾਈਮ ਸ਼ਾਰਪ ਪੰਜ ਵਜੇ ਹੈ, ਜੋ ਕਿ ਤੁਹਾਡੀ ਸੇਵਾਵਾਂ 'ਚ ਹਾਜ਼ਰ ਹੈ। ਇਹ ਸਵੇਰੇ cab early in the morning sharp ਪੰਜ ਵਜੇ ਬੱਸ ਸਟੈਂਡ ਤੋਂ ਚਲਦੀ ਹੋਈ ਸਾਲਾਸਰ ਨੂੰ ਜਾਏਗੀ। ਤੇ ਇਹਦੇ ਵਿੱਚ ਜੋ ਮੇਰਾ ਮੋਬਾਈਲ ਨੰਬਰ ਹੈ, ਉਹ ਹੈ ਚੁਰਾਸੀ ਤਿੰਨ ਸੌ ਬਹੱਤਰ ਬਾਹਠ ਚਾਰ ਸੌ ਚਾਲੀ। ਮੈਂ ਫਿਰ ਰਿਪੀਟ ਕਰ ਰਿਹਾ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਤਿੰਨ ਸੌ ਬਹੱਤਰ ਬਾਹਠ ਚਾਰ ਸੌ ਚਾਲੀ। ਇਹ ਮੈਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਮੈਂ ਪ੍ਰਸ਼ਾਂਤ ਮੁੰਜਾਲ ਅਬੋਹਰ ਤੋਂ ਹੀ ਬਿਲੋਂਗ ਕਰਦਾ ਹਾਂ ਤੇ ਇਹ ਸੇਵਾਵਾਂ ਤੁਹਾਡੇ ਲਈ ਹਾਜ਼ਰ ਹੈ। ਇਹਦੇ ਵਿੱਚ ਇੱਕ ਚੀਜ਼ ਹੋਰ ਹੈ, ਅਸੀਂ ਤੁਹਾਨੂੰ ਇਹਦੇ ਚ ਪਰ ਸਵਾਰੀ ਦਾ ਜੋ ਕਿਰਾਇਆ ਹੈ, ਉਹ ਹੈ ਸਾਢੇ ਪੰਜ ਸੌ ਰੁਪਏ ਸਿੰਗਲ ਸਾਈਡ ਦਾ, ਤੇ ਆਉਣ ਜਾਣ ਦਾ ਗਿਆਰਾਂ ਸੌ ਰੁਪਏ ਅਸੀਂ ਇਹ ਸਰਵਿਸ ਚ ਤੁਹਾਨੂੰ ਪ੍ਰਦਾਨ ਕਰ ਰਹੇ ਹਾਂ। ਸਵੇਰੇ ਇੱਥੋਂ ਇਹ ਕੈਬ ਪੰਜ ਵਜੇ ਚੱਲ ਕੇ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਉੱਥੇ ਸਾਲਾਸਰ ਪਹੁੰਚੇਗੀ। ਉੱਥੋਂ ਦੀ ਇਹ ਵਾਪਸੀ ਤਿੰਨ ਵਜੇ ਦਾ ਦਾ ਟਾਈਮ ਹੈ, ਜੋ ਕਿ ਵਾਪਸੀ ਦਾ ਟਾਈਮ ਹੈ। ਤਿੰਨ ਦੇ ਚਾਰ ਵੀ ਹੋ ਸਕਦੇ ਆ, ਸਾਢੇ ਚਾਰ ਵੀ ਹੋ ਸਕਦੇ ਆ। ਉਸ ਤੋਂ ਬਾਅਦ ਸਿੱਧਾ ਅਬੋਹਰ ਆਏਗੀ। ਇਹਦੀ ਇਹ ਸਰਵਿਸ ਸਿਰਫ ਨਵਰਾਤੇ ਨਵਰਾਤੇ ਹੀ ਤੁਹਾਨੂੰ ਅਵੇਲੇਬਲ ਕਰਾ ਪਾਵਾਂਗੇ ਅਸੀਂ। ਸਾਡੀ ਇਹ ਸਰਵਿਸ ਜਿਹੜੀ ਕੈਬ ਦੀ ਅਬੋਹਰ ਤੋਂ ਸਾਲਾਸਰ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ, ਇਹ ਸ਼ਾਮ ਨੂੰ ਵੀ ਅਵੇਲੇਬਲ ਹੋਏਗੀ। ਇਹ ਸ਼ਾਮ ਨੂੰ ਵੀ ਇੱਥੋਂ ਸਾਢੇ ਪੰਜ ਛੇ ਵਜੇ ਦੇ ਆਸ-ਪਾਸ ਚੱਲੇਗੀ, ਰਾਤੀ ਉੱਥੇ ਪਹੁੰਚ ਕੇ ਸਵੇਰੇ ਉੱਥੋਂ ਰਾਈਟ ਏ ਨੌ, ਸਾਢੇ ਨੌ ਜਾਂ ਦਸ ਵਜੇ ਦੇ ਵਿੱਚ ਇਹ ਚੱਲ ਪਏਗੀ ਵਾਪਸੀ, ਦਰਸ਼ਨ ਕਰਕੇ ਕਰਾ ਕੇ ਤੁਹਾਨੂੰ ਸਾਰਿਆਂ ਨੂੰ ਤੇ ਅਬੋਹਰ ਫਿਰ ਪਹੁੰਚੇਗੀ।
ਮਤਲਬ ਦੋ ਟਾਈਮ ਸਰਵਿਸ ਮਿਲ ਜਾਏਗੀ?
ਹਾਂਜੀ ਹਾਂਜੀ, ਦੋ ਟਾਈਮ ਸਰਵਿਸ ਸਵੇਰੇ ਸ਼ਾਮ ਦੀ ਹੋਏਗੀ।
ਠੀਕ ਹੈ।
ਬੜੀ ਮਿਹਰਬਾਨੀ ਜੀ, ਸਾਰਿਆਂ ਨੂੰ ਰਾਮ ਰਾਮ ਜੀ।
ਸ਼ੁਕਰੀਆ ਜੀ।